ਖਨੌਰੀ ਬਾਰਡਰ ਤੇ ਜਿਹੜੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਇੱਥੇ ਹੀ ਬਸ ਨਹੀਂ, ਹੁਣ ਅਸੀਂ ਤੁਹਾਨੂੰ ਕੁਝ ਤਸਵੀਰਾਂ ਹਰਿਆਣੇ ਤੋਂ ਦਿਖਾਵਾਂਗੇ। ਕੁਝ ਕਿਸਾਨ ਹਰਿਆਣੇ ਵੱਲ ਜਾ ਕੇ ਆਏ ਨੇ, ਕਿਉਂਕਿ ਰਸਤੇ ਦੀ ਰੇਕੀ ਕਰਕੇ ਆਏ ਨੇ ਕਿ ਕੋਈ ਹੋਰ ਰਸਤਾ ਸ਼ਾਇਦ ਲੱਭ ਜਾਵੇ, ਕਿਉਂਕਿ ਬੈਰੀਕੇਟਿੰਗ ਹੈ ਜਿਹੜੀ ਬਹੁਤ ਹੈਵੀ ਕੀਤੀ ਹੋਈ ਹੈ। ਅਸੀਂ ਗੱਲ ਕਰਦੇ ਹਾਂ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪਿਆਰ ਸਿੰਘ ਚੱਠਾ ਜੀ।
ਗੁਰਪਿਆਰ, ਕਿੱਦਾਂ ਦੇ ਹਾਲਾਤ ਨੇ ਹਰਿਆਣੇ ਦੇ ਵਿੱਚ? ਬਾਕੀ ਤੁਸੀਂ ਤਸਵੀਰਾਂ ਵੀ ਜ਼ਰੂਰ ਦਿਖਾਓ ਸਾਨੂੰ ਮੋਬਾਈਲ ਰਾਹੀਂ, ਕਿਉਂਕਿ ਜਿਹੜੇ ਹਰਿਆਣੇ ਦੇ ਲੋਕ ਇੱਧਰ ਨੂੰ ਆਉਂਦੇ ਨੇ ਜਾਂ ਪੰਜਾਬ ਦੇ ਲੋਕ ਉੱਧਰ ਜਾਂਦੇ ਨੇ, ਕਿੱਦਾਂ ਦੇ ਉਹਨਾਂ ਦੇ ਨਾਲ ਜਿਹੜੀ ਵਰਤਾਰਾ ਕੀਤਾ ਜਾਂਦਾ? ਬਸ ਮਾੜਾ ਜਿਹਾ।
ਅਸੀਂ ਨਾ ਤੁਹਾਨੂੰ ਆਹ ਦਿਖਾ ਰਹੇ ਹਾਂ ਕੈਮਰੇ ਰਾਹੀਂ, ਅਸੀਂ ਉਸ ਹਰਿਆਣੇ ਦੇ ਦਾਤੇਵਾਲ ਪਿੰਡ ਦੇ ਵਿੱਚ ਗਏ ਸੀ, ਜਿੱਥੇ ਅਸੀਂ ਇਧਰੋਂ ਬਾਰਡਰ ਦੇ ਉੱਤੋਂ ਵੀ ਰਸਤਾ ਜਿਹੜਾ ਕੋਈ ਐਕਸਟਰਾ ਸਾਨੂੰ ਮਿਲ ਜਾਵੇ, ਪਰ ਅਸੀਂ ਉੱਥੋਂ ਦੇ ਹਾਲਾਤ ਜਿਹੜੇ ਦੇਖੇ ਨੇ, ਜਿੱਥੇ ਪੰਜਾਬ ਦੇ ਨਾਲ ਇਹ ਕੇਂਦਰ ਸਰਕਾਰ ਤਸ਼ੱਦਦ ਕਰ ਰਹੀ ਹੈ, ਉੱਥੇ ਹਰਿਆਣੇ ਦੇ ਲੋਕਾਂ ਨਾਲ ਬਹੁਤ ਜ਼ਿਆਦਾ ਜਿਹੜਾ ਹਾਲਾਤ ਜਿਹੜੇ ਆ ਬਹੁਤ ਗੰਭੀਰ ਹੋਏ ਪਏ ਨੇ, ਲੋਕਤੰਤਰ ਦਾ ਜਿਹੜਾ ਘਾਣ ਕੀਤਾ ਜਾ ਰਿਹਾ ਹੈ।
ਹੂੰ ਹੂੰ
ਕਿਉਂਕਿ ਉੱਥੇ ਜਦੋਂ ਅਸੀਂ ਪਹੁੰਚੇ ਆ ਤਾਂ ਉੱਥੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਅੱਥਰੂ ਗੈਸ ਦੇ ਗੋਲੇ ਆ ਉਹ ਸੁੱਟੇ ਜਾ ਰਹੇ ਆ।
ਹੂੰ ਹੂੰ
ਉਹਦੇ ਇਸ ਤੋਂ ਇਲਾਵਾ ਲੋਕਾਂ ਨੂੰ ਅਪੀਲ ਕਰਾਈ ਜਾਂਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਸਪੀਕਰਾਂ ਦੇ ਵਿੱਚ ਬੁਲਾ ਕੇ ਕਿ ਜੇਕਰ ਇੱਥੇ ਕੋਈ ਪੰਜਾਬ ਦਾ ਜਾਂ ਕੋਈ ਹੋਰ ਪਰਸਨ ਘਰਾਂ ਦੇ ਵਿੱਚ ਵਾੜਿਆ ਗਿਆ ਜਾਂ ਇੱਥੇ ਬਿਠਾਇਆ ਤਾਂ ਉਸ ਦੇ ਉੱਪਰ ਜਿਹੜੇ ਪਰਚੇ ਆ ਉਹ ਵੀ ਕੀਤੇ ਜਾਣਗੇ।
ਹੂੰ ਜਿਵੇਂ ਗੱਲ ਕੀਤੀ ਜਾਵੇ, ਕਿਉਂਕਿ ਹਰਿਆਣੇ ਦੇ ਲੋਕ ਇਸ ਵਾਰੀ ਕਹਿ ਸਕਦੇ ਹਾਂ ਵੀ ਕਿਸਾਨਾਂ ਦਾ ਕਹਿਣਾ ਸੀ ਪਿਛਲੀ ਵਾਰ ਘੱਟ ਸੀ, ਇਸ ਵਾਰੀ ਸੌ ਪਰਸੈਂਟ ਜਿਹੜੇ ਕਿਸਾਨ ਨੇ ਨਾਲ ਨੇ। ਪਰ ਹੁਣ ਕਿਸਾਨਾਂ ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਕੇਂਦਰ ਸਰਕਾਰ ਬੀਜੇਪੀ ਦੀ ਸਰਕਾਰ ਹੈ ਹਰਿਆਣੇ ਦੇ ਵਿੱਚ, ਪਰ ਬੀਜੇਪੀ ਦੀ ਸਰਕਾਰ ਆਪਣੇ ਜਿਹੜੇ ਨਾਗਰਿਕ ਨੇ ਸੂਬੇ ਦੇ ਹਰਿਆਣੇ ਦੇ, ਉਹਨਾਂ ਨਾਲ ਕਿੱਦਾਂ ਦਾ ਤਸ਼ੱਦਦ ਹੋ ਰਿਹਾ। ਅਸੀਂ ਇੱਕ ਹੋਰ ਨੌਜਵਾਨ ਨਾਲ ਗੱਲ ਕਰਦੇ। ਕੀ ਨਾਮ ਹੈ ਜੀ ਤੁਹਾਡਾ?
ਗਗਨਦੀਪ ਸਿੰਘ ਜੀ।
ਗਗਨ, ਕਿੱਦਾਂ ਦੇ ਹਾਲਾਤ ਦੇਖੇ ਨੇ ਉੱਥੇ? ਤੁਸੀਂ ਕਿੰਨਾ ਟਾਈਮ ਬੈਠੇ ਸੀ, ਕੀ ਕੀ ਹੋਇਆ ਉੱਥੇ?
ਅਸੀਂ ਕਰੀਬ ਦੋ ਘੰਟੇ ਉਸ ਪਿੰਡ ਦੇ ਵਿੱਚ ਬੈਠੇ ਹਾਂ ਜੀ। ਬਹੁਤ ਜ਼ਿਆਦਾ ਉੱਥੋਂ ਦੇ ਹਾਲਾਤ ਨੇ ਜਿਹੜੇ ਉਹ ਖਰਾਬ ਨੇ। ਤੁਹਾਨੂੰ ਮੈਂ ਇੱਕ ਤਸਵੀਰ ਦਿਖਾਉਣਾ, ਇਹ ਆਹ ਜਿਹੜੇ ਉੱਥੋਂ ਦੇ ਕੈਮਰੇ 'ਚ ਤੁਸੀਂ ਦੇਖ ਸਕਦੇ ਹੋ, ਇਹ ਉੱਥੋਂ ਜਿਹੜੇ ਨੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਜੋ ਵੀਹ ਦੇ ਵਿੱਚ ਐਕਸਪਾਇਰ ਹੋ ਚੁੱਕੇ ਨੇ ਜੀ।
ਹੂੰ ਹੂੰ ਹੂੰ
ਇਹ ਅੱਥਰੂ ਦੇ ਜਿਹੜੇ ਗੋਲੇ ਨੇ ਇਹ ਘਰਾਂ ਦੇ ਵਿੱਚ ਸਿੱਟੇ ਜਾ ਰਹੇ ਨੇ। ਅਸੀਂ ਇੱਕ ਘਰ ਦੇ ਵਿੱਚ ਐਂਟਰ ਹੋਏ ਤਾਂ ਉਹ ਘਰਾਂ ਦੇ ਵਿੱਚ ਆ ਕੇ ਸਿੱਟ ਕੇ ਗਏ ਨੇ ਗੋਲੇ ਜੀ।
ਹੂੰ ਉਸ ਘਰ, ਜਿਸ ਘਰ ਦੇ ਵਿੱਚ ਤੁਸੀਂ ਗਏ ਸੀ, ਉਸ ਘਰ ਦੇ ਵਿੱਚ ਕਿਉਂ ਸੁੱਟੇ ਗਏ ਗੋਲੇ, ਮਤਲਬ ਕੀ ਕਾਰਨ ਹੋਇਆ?
ਉੱਥੋਂ ਦੇ ਹਾਲਾਤ, ਉੱਥੋਂ ਦੇ ਲੋਕ ਬਹੁਤ ਪਰੇਸ਼ਾਨ ਨੇ, ਕਿਉਂਕਿ ਉੱਥੋਂ ਉੱਥੇ ਨਾ ਪੰਜਾਬ ਦੇ ਕੁਝ ਬੰਦੇ, ਅਸੀਂ ਦੋ ਭਰਾ ਨਾਲ ਮੁੰਡਾ ਸੀ, ਅਸੀਂ ਉੱਥੇ ਐਂਟਰ ਹੋ ਗਏ ਸੀ, ਤਾਂ ਕਰਕੇ ਉਹਨਾਂ ਨੇ ਉਸ ਘਰਾਂ ਦੇ ਵਿੱਚ ਵੀ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਤਾਂ ਜੋ ਉਸ ਪਿੰਡ ਤੋਂ ਇਲਾਵਾ ਕੋਈ ਬਾਹਰੋਂ ਉਸ ਘਰ ਦੇ ਵਿੱਚ ਐਂਟਰ ਹੋਇਆ ਹੋਇਆ, ਇਸ ਦੇ ਲਈ ਉਸ ਘਰ ਦੇ ਵਿੱਚ ਅੱਥਰੂ ਗੈਸ ਦੇ ਜਿਹੜੇ ਗੋਲੇ ਸਿੱਟੇ ਨੇ।
ਇੱਕ ਇੱਕ ਅਸੀਂ ਤੇ ਇਹਦੇ ਨਾਲ ਹੋਰ ਵੀ ਦੱਸ ਦੇਣਾ ਵੀ ਇਦੋਂ ਮਤਲਬ ਵੱਡਾ ਸਾਡਾ ਜਿਹੜਾ ਘਾਣ ਹੈ ਹੋਰ ਕੀ ਹੋ ਸਕਦਾ, ਜਿਹੜੀ ਮਿਲਟਰੀ ਆ ਉਹ ਪਿੰਡ ਦੇ ਕੱਲੇ ਕੱਲੇ ਘਰਾਂ ਦੇ ਵਿੱਚ ਐਂਟਰ ਕਰ ਰਹੀ ਹੈ।
ਹੂੰ
ਇਸ ਦੀ ਅਸੀਂ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ। ਜਿਹੜੀ ਮਿਲਟਰੀ ਹੈ ਉਹ ਹਰਿਆਣੇ ਦੇ ਜਿਹੜੇ ਪਿੰਡ ਨੇ, ਪਿੰਡਾਂ ਦੇ ਵਿੱਚ ਕੱਲੇ ਕੱਲੇ ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ, ਲੋਕਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਵੜ ਕੇ ਜਿਹੜੇ ਨੌਜਵਾਨ ਉੱਥੇ ਕੋਈ ਵੀ ਮਿਲਦਾ ਤਾਂ ਉਸ ਨੂੰ ਕੁੱਟ ਜਾਂ ਮਾਰ ਜਾਂ ਉਸ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ।
ਬਿਲਕੁਲ ਜੀ, ਤੁਸੀਂ ਦੇ ਸੁਣਿਆ ਜੋ ਕਿ ਅੱਖੀਂ ਦੇਖੀ ਤਸਵੀਰ ਆ ਹਰਿਆਣੇ ਦੀ, ਕਿਸਾਨਾਂ ਵੱਲੋਂ ਦੱਸੀ ਗਈ ਹੈ। ਉਹਨਾਂ ਨੇ ਸਾਫ਼-ਸਾਫ਼ ਦੱਸਿਆ ਕਿ ਜਿਹੜੇ ਹਰਿਆਣੇ ਦੇ ਲੋਕ ਨੇ, ਇਹ ਨਹੀਂ ਹੈ ਕਿ ਇਕੱਲੇ ਪੰਜਾਬ ਦੇ ਲੋਕਾਂ ਤੇ ਤਸ਼ੱਦਦ ਹੋ ਰਿਹਾ ਹੈ, ਉਹਨਾਂ ਨਾਲ ਜ਼ਿਆਦਤੀ ਹੋ ਰਹੀ ਹੈ, ਪਰ ਉਹ ਜਿਹੜੇ ਬੀਜੇਪੀ ਦੀ ਸਰਕਾਰ ਹੈ ਜਿੱਥੇ ਹਰਿਆਣੇ ਦੇ ਵਿੱਚ, ਉੱਥੇ ਦੇ ਕਿਸਾਨ ਨੇ ਜਿਹੜੇ, ਜੇਕਰ ਕੋਈ ਬਾਹਰਲਾ ਬੰਦਾ ਉਹਨਾਂ ਨੂੰ ਪਤਾ ਲੱਗਦਾ ਕਿ ਇਸ ਘਰ ਦੇ ਵਿੱਚ ਬਾਹਰਲਾ ਬੰਦਾ ਹੈ, ਤਾਂ ਉਹਨਾਂ ਨੂੰ ਸਾਫ਼-ਸਾਫ਼ ਕਹਿ ਦਾਂਗੇ ਤੁਹਾਡੇ ਤੇ ਪਰਚਾ ਵੀ ਹੋਏਗਾ, ਤੇ ਉਸ ਘਰ ਦੇ ਵਿੱਚ ਅੱਥਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਵੀ ਸੁੱਟੇ ਗਏ ਨੇ। ਇਹ ਜਿਹੜੀ ਹਾਲਾਤ ਨੇ ਹਰਿਆਣੇ ਦੇ ਨੇ। ਜੇਕਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਤਾਂ ਹੋਣੇ ਸੀ ਕਿਉਂਕਿ ਸੰਘਰਸ਼ ਦੇ ਲਈ ਜਾ ਰਿਹਾ ਸੀ, ਪਰ ਦੂਜੇ ਪਾਸੇ ਜਿਹੜਾ ਹਰਿਆਣਾ ਹੈ, ਹਰਿਆਣੇ ਦੇ ਕਿਸਾਨਾਂ ਤੇ ਕਿੱਦਾਂ ਦੇ ਤਸ਼ੱਦਦ ਹੋ ਰਹੇ ਨੇ, ਉਹ ਤੁਹਾਨੂੰ ਜਿਹੜੇ ਇਹ ਨੌਜਵਾਨਾਂ ਨੇ ਦੱਸਾਂ ਨੇ ਦੱਸੇ ਨੇ। ਹੋਰ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਖਨੌਰੀ ਤੋਂ ਗੁਰਦਰਸ਼ਨ ਸਿੰਘ ਸਿੱਧੂ, PTC News ਸੰਗਰੂਰ।